ਕੋ ਦੀਦੀ, ਕੀ ਹੋਇਆ? ਗੁੱਸੇ ਹੋ ਮੇਰੇ ਨਾਲ? ਮੇਰੇ ਤੋਂ ਕੋਈ ਗਲਤੀ ਹੋ ਗਈ?
ਸਤਿ ਸ਼੍ਰੀ ਅਕਾਲ ਜੀ। amar devgan ਅਤੇ ਦੀਪ ਦੀ ਮੈਰਿਜ ਨੂੰ ਲਗਭਗ 15 ਦਿਨ ਹੋ ਚੁੱਕੇ ਨੇ ਅਤੇ ਆਪਣੀ ਮੈਰਿਜ ਤੋਂ ਬਾਅਦ ਹੀ ਦੀਪ ਨੇ ਐਕਟਿੰਗ ਕਰਨੀ ਸਟਾਰਟ ਕਰ ਦਿੱਤੀ। ਦੀਪ ਦੀ ਫਰਸਟ ਐਕਟ ਵੀਡੀਓ ਦੇਖ ਕੇ ਉਹਨਾਂ ਦੇ ਫੈਨਜ਼ ਉਹਨਾਂ ਦੀ ਐਕਟਿੰਗ ਤੋਂ ਕਾਫੀ ਪ੍ਰਭਾਵਿਤ ਹੋਏ ਅਤੇ ਦੀਪ ਦੀਆਂ ਖੂਬ ਤਾਰੀਫਾਂ ਕੀਤੀਆਂ। ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇੰਜ ਜਾਪਦਾ ਹੀ ਨਹੀਂ ਦੀਪ ਨੇ ਫਰਸਟ ਟਾਈਮ ਐਕਟਿੰਗ ਕੀਤੀ ਹੋਵੇ ਅਤੇ ਨਾਲ ਦੀ ਨਾਲ ਕੁਝ ਲੋਕਾਂ ਨੇ ਕਿਹਾ ਕਿ ਦੇਵਗਨ ਫੈਮਿਲੀ ਦੇ ਵਿੱਚ ਆ ਕੇ ਐਕਟਿੰਗ ਤਾਂ ਆਪਣੇ ਆਪ ਹੀ ਆ ਜਾਂਦੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਕੁਝ ਕੁ ਲੋਕ ਦੀਪ ਤੇ ਭੜਕਦੇ ਹੋਏ ਵੀ ਨਜ਼ਰ ਆ ਰਹੇ ਨੇ। amar devgan ਅਤੇ deep Devgan ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਕਮੈਂਟ ਕਰਦੇ ਇੱਕ ਨੇ ਲਿਖਿਆ, 15 ਦਿਨ ਹੋਏ ਹਲੇ ਵਿਆਹ ਨੂੰ। ਉੱਥੇ ਹੀ ਇੱਕ ਹੋਰ ਨੇ ਕਿਹਾ, "Don't make this type of videos, wait, ਅਜੇ ਤਾਂ ਮਹੀਨਾ ਵੀ ਨਹੀਂ ਹੋਇਆ ਵਿਆਹ ਨੂੰ।" ਨਾਲ ਦੀ ਨਾਲ ਇੱਕ ਹੋਰ ਨੇ ਕਿਹਾ, ਬਸ ਕਰੋ, ਅਜੇ ਹੁਣੇ ਵਿਆਹ ਹੋਇਆ। ਦਰਅਸਲ ਦੀਪ ਦੇ ਐਕਟਿੰਗ ਕਰਨ ਤੋਂ ਬਾਅਦ ਲੋਕਾਂ ਦੀ ਨਫ਼ਰਤ ਦਾ ਦੇਵਗਨ ਫੈਮਿਲੀ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਦੀਪ ਨੇ ਆਨਸਾਰ ਹੀ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਬਾਕੀ ਤੁਹਾਡਾ ਦੇਵਗਨ ਫੈਮਿਲੀ ਅਤੇ ਦੀਪ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।